Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਕਰਾਂਗੇ ਘੇਰੇ ਤੇ ਬਣਾਵਾਂਗੇ ਬਿਲਕੁਲ ਸਿੰਪਲ ਜਿਹਾ ਤੇ ਸਰਦਾਰੀ ਜੀ ਲੁੱਕ ਵਾਲਾ ਸੋਹਣਾ ਜਿਹਾ ਡਿਜ਼ਾਈਨ ਬਣਾਵਾਂਗੇ ਘੇਰੇ ਤੇ। ਤੇ ਇਹਨਾਂ ਡਿਜ਼ਾਈਨ ਨੂੰ ਬਣਾਉਣ ਲਈ ਪਹਿਲਾਂ ਆਪਾਂ ਨੀਚੇ ਆਹ ਯਾਨੀ ਕਿ ਇੰਨਾ ਕੱਪੜਾ ਛੱਡਿਆਗਾ, ਇਹ ਆਪਾਂ ਛੱਡਿਆਗਾ, ਯਾਨੀ ਕਿ ਆਪਾਂ ਤਰਪਾਈ ਕਰਾਂਗੇ ਬਾਅਦ 'ਚ ਇਹਨੂੰ ਫੋਲਡ ਕਰਕੇ। ਉੱਪਰ ਆਪਾਂ ਡੇਢ ਡੇਢ ਇੰਚ ਦੇ ਇਸ ਤਰ੍ਹਾਂ ਨਿਸ਼ਾਨ ਲਾਏ ਹੈਗੇ। ਤੇ ਹੁਣ ਤੁਹਾਨੂੰ ਦੱਸ ਦਿਆਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਲੈਸ, ਆਹ ਵਾਲੀ ਆਪਾਂ ਲੈਸ ਲਈ ਹੈ ਤੇ ਇਹ ਵਾਲੀ ਲੈਸ ਨੂੰ ਨਾ ਉਲਟੀ ਕਰਕੇ ਇਸ ਤਰ੍ਹਾਂ ਰੱਖ ਲਾਂਗੇ। ਉਲਟੀ ਕਰਕੇ ਰੱਖ ਕੇ ਤੇ ਇਹਦੇ ਨਾ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ, ਜਮਾ ਸਿਰੇ ਤੇ ਇੱਕ ਸੀਨ ਲਾਵਾਂਗੇ ਆਪਾਂ ਇਸ ਤਰ੍ਹਾਂ ਹੀ ਰੱਖ ਕੇ। ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਾਇਆ ਇਹਦੇ ਉੱਪਰ ਉੱਪਰ ਲੈਸ ਨੂੰ ਰੱਖੀ ਚੱਲਾਂਗੇ ਚਾਕ ਦੇ ਨਾਲ। ਤੁਸੀਂ ਪ੍ਰੈਸ ਦੇ ਨਾਲ ਕਰੀਜ਼ ਵੀ ਬਣਾ ਸਕਦੇ ਹੋ। ਆਪਾਂ ਨਿਸ਼ਾਨ ਲਾ ਲਏ ਚਾਕ ਦੇ ਨਾਲ ਹੀ। ਐਕਸਟਰਾ ਲੈਸ ਆਪਾਂ ਕੱਟ ਦਿੰਨੇ ਆ। ਹੁਣ ਇਸ ਤਰ੍ਹਾਂ ਹੀ ਆਪਾਂ ਲੈਸ ਨੂੰ ਨਾ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਾਂਗੇ। ਦੇਖੋ ਜੀ, ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ। ਹੁਣ ਦੁਬਾਰਾ ਤੋਂ ਆਪਾਂ ਫਿਰ ਤੋਂ ਲੈਸ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਉੱਪਰ। ਉੱਪਰ ਲੈਸ ਰੱਖ ਕੇ ਜੀ ਐਂ ਫਿਰ ਆਪਾਂ ਸੀਨ ਲਾ ਲਾਂਗੇ। ਆਪਾਂ ਦੋ ਵਾਰ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ ਤੇ ਦੋ ਵਾਰ ਆਪਾਂ ਯਾਨੀ ਕਿ ਵੀਡੀਓ ਜ਼ਿਆਦਾ ਫਿਰ ਲੰਬੀ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਸੀਨ ਲਾਈ ਚੱਲਾਂਗੇ ਆਪਾਂ।
ਐਕਸਟਰਾ ਲੈਸ ਆਪਾਂ ਕੱਟ ਲੈਣੀ ਆ। ਇਹ ਆਪਾਂ ਚਾਰ ਮੀਟਰ ਲੈਸ ਲਈ ਹੈਗੀ ਤੇ ਘੇਰਾ ਆਪਣਾ ਚੌਵੀ ਇੰਚ ਹੈਗਾ। ਕਟਾਈ ਚੌਵੀ ਇੰਚ ਦੀ ਕੀਤੀ ਹੈ, ਵੈਸੇ ਆਪਣਾ ਵੀਹ ਇੰਚ ਤਿਆਰ ਆ ਘੇਰਾ ਸੂਟ ਦਾ। ਤੇ ਜਦੋਂ ਆਪਾਂ ਯਾਨੀ ਕਿ ਕੱਪੜੇ ਦੀ ਲੰਬਾਈ, ਜਦੋਂ ਆਪਾਂ ਇਹ ਡਿਜ਼ਾਈਨ ਬਣਾਉਣਾਗਾ, ਕੱਪੜੇ ਦੀ ਲੰਬਾਈ ਤੁਸੀਂ ਇੰਚ ਵੱਧ ਹੀ ਰੱਖ ਲਿਓ, ਇੰਚ ਜਾਂ ਡੇਢ ਇੰਚ। ਆਪਾਂ ਫਿਰ ਤੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ। ਫੋਲਡ ਕਰਕੇ ਇਸ ਤਰ੍ਹਾਂ ਇਹਦੇ ਉੱਪਰ ਉੱਪਰ ਇੱਕ ਸੀਨ ਹੋਰ ਲਾ ਲਾਂਗੇ। ਆਪਾਂ ਤੁਹਾਨੂੰ ਦੋ ਵਾਰ ਇਸ ਤਰ੍ਹਾਂ ਲਾ ਕੇ ਦਿਖਾਤੀ, ਤੇ ਹੁਣ ਜਿਹੜੇ ਆਹ ਵਾਲੀ ਦੋ ਵਾਰੀ ਹੈ, ਇਹ ਵੀ ਆਪਾਂ ਲਾ ਕੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਅੱਗੇ ਨਾ ਵੀਡੀਓ ਦਿਖਾਉਣੇ ਹੈਗੇ। ਆਪਾਂ ਤੁਹਾਡੇ ਨਾਲ ਸਾਰੇ ਸੂਟ ਦੀ ਵੀਡੀਓ ਸੀ ਉਹ ਕਰਾਂਗੇ, ਸਾਰਾ ਸੂਟ ਬਣਾ ਕੇ ਹੀ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਹੈਗੇ, ਬਾਹਾਂ ਤੇ ਵੀ ਡਿਜ਼ਾਈਨ ਕਰਕੇ।